ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰਤ ਅਤੇ ਉਸ ਦੇ ਬੇਟੇ ਕੋਲੋਂ ਮਾਫੀ ਮੰਗਵਾਈ ਜਾ ਰਹੀ ਹੈ। ਜਦੋਂ ਇਸ ਬਾਰੇ ਪਤਾ ਕੀਤਾ ਤਾਂ ਪਤਾ ਲੱਗਾ ਕਿ ਇਹ ਜਲੰਧਰ ਦੇ ਕਸਬਾ ਨਕੋਦਰ ਦੇ ਪਿੰਡ ਸ਼ੰਕਰ ਦੀ ਵੀਡੀਓ ਹੈ। ਇਸ ਵੀਡੀਓ ਵਿੱਚ ਦਿਖਣ ਵਾਲੇ ਜਿਹੜੇ ਮਾਂ ਪੁੱਤ ਹਨ, ਇਹਨਾਂ ਦਾ ਇੱਕ ਪੁੱਤਰ ਇਟਲੀ ਦੇ ਵਿੱਚ ਰਹਿੰਦਾ ਹੈ, ਜਿਸ ਦੀ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨਾਲ ਵਿਵਾਦ ਹੋ ਗਿਆ। ਇਸ ਤੋਂ ਬਾਅਦ ਉਹੀ ਜਿਹੜੇ ਲੋਕ ਹਨ, ਉਹ ਇਹਨਾਂ ਕੋਲੋਂ ਆ ਕੇ ਮਾਫੀ ਮੰਗਵਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੇ ਉਹਨਾਂ ਦੀ ਭੈਣ ਜਾਂ ਉਹਨਾਂ ਦੀ ਕਿਸੇ ਲੇਡੀ ਬਾਰੇ ਗਲਤ ਸ਼ਬਦ ਬੋਲੇ ਹਨ, ਜਿਸ ਤੋਂ ਬਾਅਦ ਉਸ ਕੋਲੋਂ ਮਾਫੀ ਮੰਗਾਈ ਜਾਂਦੀ ਹੈ। ਇਸ ਸਾਰੇ ਤੋਂ ਬਾਅਦ ਬੁੱਢਾ ਦਲ ਦੇ ਅਕਾਲੀ ਮਾਨ ਸਿੰਘ ਨੇ ਜਦੋਂ ਇਹ ਵੀਡੀਓ ਦੇਖੀ ਤਾਂ ਅੱਜ ਉਹਨਾਂ ਦੇ ਪਿੰਡ ਪੁੱਜੇ ਅਤੇ ਉਹਨਾਂ ਨੇ ਕਿਹਾ ਕਿ ਅਗਰ ਬੱਚੇ ਦਾ ਕੋਈ ਕਸੂਰ ਹੈ, ਉਸ ਨਾਲ ਜੋ ਕਰਨਾ ਕਰੋ, ਪਰ ਕਿਸੇ ਬਜ਼ੁਰਗ ਮਾਤਾ ਕੋਲੋਂ ਮਾਫੀ ਮੰਗਵਾਉਣੀ ਗਲਤ ਹੈ। ਉਹ ਅੱਜ ਉਹਨਾਂ ਦੇ ਨਾਲ ਖੜੇ ਹਨ। ਅਗਰ ਜ਼ਰੂਰਤ ਪਈ ਤਾਂ ਉਹ ਇੱਥੇ ਦੋ ਨਿਹੰਗ ਸਿੰਘ ਵੀ ਖੜੇ ਕਰ ਜਾਣਗੇ, ਪਰ ਜੇ ਅੱਜ ਤੋਂ ਬਾਅਦ ਕਿਸੇ ਨੇ ਵੀ ਇਸ ਲੇਡੀ ਨਾਲ ਕੋਈ ਗੱਲਬਾਤ ਕੀਤੀ ਜਾਂ ਉਸ ਨੂੰ ਤੰਗ ਕੀਤਾ ਤਾਂ ਉਹ ਉਹਨਾਂ ਦੇ ਖਿਲਾਫ ਖੜੇ ਹੋ ਜਾਣਗੇ। ਦੇਖੋ ਸਾਰੀ ਰਿਪੋਰਟ।
ਕੀ ਮਸਲਾ ਕੀ ਹੈਗਾ ਸੀਗਾ?
ਅਰੇ ਭੈਣ ਜੀ।
ਤੁਹਾਡੇ ਘਰੇ ਬੰਦੇ ਆਏ ਨੇ, ਮਾਤਾ ਜੀ ਕੋ ਤੁਹਾਡੇ ਕੋ ਪੈਰੀ ਹੱਥ ਲਵਾਏ।
ਜੀ।
ਕੀ ਮਸਲਾ? ਸਭ ਤੋਂ ਪਹਿਲਾਂ ਇਹ ਦੱਸੋ ਕਿ ਆਏ ਕਿਉਂ ਸੀ, ਤੁਹਾਡੇ ਬ੍ਰਦਰ ਦਾ ਕੀ ਲਿੰਕ ਹੈਗਾ ਆ ਜਾਂ ਵੀਡੀਓਜ਼ ਪਾਉਂਦੇ ਆ, ਪੂਰਾ ਦੱਸ ਦਿਓ ਮਾਮਲਾ ਕੀ ਹੈ।
ਭੈਣ ਜੀ, ਉਹਨਾਂ ਨੇ ਆਉਂਦਿਆਂ ਨੇ ਨਾ ਪਹਿਲਾਂ ਤਾਂ ਇੱਥੋਂ ਗਾਲਾਂ ਵਾਲਾਂ ਲੱਗ ਪਿਆ ਕੱਢਣ, ਤੇ ਜਦੋਂ ਅੰਦਰ ਆਏ ਇਹਦਾ ਨਾਂ- ਨਾਂ ਲਿਆ, ਕਹਿੰਦੇ ਰਮਨ ਦਾ ਘਰ ਆ। ਮੇਰੇ ਮੰਮਾ ਕਹਿੰਦੇ ਵੀ ਘਰ ਉਹਦਾ ਸੀਗਾ, ਲੇਕਿਨ ਅਸੀਂ ਬਦਖਲ ਕੀਤਾ ਆ, ਵੀ ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ। ਤੇ ਉਸ ਤੋਂ ਬਾਅਦ ਜੋ ਇੰਨਾ ਕੁ ਬਕਵਾਸ ਕੀਤਾ, ਜਾਣੀ ਕਿ ਗਾਲਾਂ ਮੰਮਾ ਮੇਰੀ ਨੂੰ, ਮੇਰੀ ਮਾਂ ਨੂੰ ਗਾਲਾਂ ਕੱਢਣ ਲੱਗ ਪਿਆ ਮੇਰੇ ਸਾਹਮਣੇ, ਇੱਦਾਂ ਉੱਦਾਂ ਬਹੁਤ ਬੇਗੈਰਤੀ ਗੱਲਾਂ ਕਹੀਆਂ, ਤੁਸੀਂ ਗੰਦਾ ਪੁੱਤ ਜੰਮਿਆ, ਤੂੰ ਗੰਦ ਜੰਮਿਆ, ਤੂੰ ਆਹ ਕੀਤਾ ਆ। ਮੈਂ ਉਹਨੂੰ ਮੈਂ ਕਿਹਾ ਵੀ ਭਾਈ ਤੁਸੀਂ ਇਹ ਗੱਲ ਨਾ ਕਰੋ, ਤੁਸੀਂ ਗੱਲ ਦੱਸੋ ਕੀ ਆ। ਕਹਿੰਦੇ ਕਿ ਸਾਡੀ ਨਾ ਸਾਡੀਆਂ ਵੀਡੀਓ ਪਾਉਂਦਾ ਤੁਹਾਡਾ ਭਰਾ।
ਉੱਚੀ ਤਰ੍ਹਾਂ ਗੱਲ
ਮੈਂ ਕਿਹਾ ਵੀ ਜਾ ਕੇ ਉਹਨੂੰ ਨਜਿੱਠੋ ਯਾਰ, ਉਹਨਾਂ ਨਾਲ ਗੱਲ ਕਰੋ, ਵੀ ਸਾਡਾ ਉਹਨਾਂ ਕੋਈ ਲਿੰਕ ਹੀ ਨਹੀਂ ਹੈਗਾ।
ਹੂੰ।
ਤੇ ਉਸ ਤੋਂ ਬਾਅਦ ਬਾਬਾ ਜੀ ਅਹ ਮੁੰਡੇ ਨੂੰ ਨਾ ਇੱਕ ਨੂੰ ਸਾਹਮਣੇ ਕੀਤਾ, ਕਹਿੰਦੇ ਇਸ ਮੁੰਡੇ ਦੀ ਭੈਣ ਦਾ ਘਰ ਬਰਬਾਦ ਹੋਇਆ ਆ, ਵੀ ਜੇ ਤੁਸੀਂ ਨਾ ਮਾਂ ਪੁੱਤ ਦੋਨੇ ਹੀ ਇਹਦੇ ਪੈਰੀਂ ਹੱਥ ਲਾ ਦੂੰਗੇ ਮੁੰਡੇ ਦੇ ਤੇ ਸਾਡੀ ਕੁੜੀ ਦਾ ਘਰ ਬਸ ਜਾਣਾ ਆ, ਵੀ ਸਾਡੀ ਕੁੜੀ ਦੇ ਘਰ ਬਸਣ ਦੇ ਕਰਕੇ ਸਾਡੀ ਗੱਲ ਮੰਨ ਲਓ।
ਅੱਛਾ।
ਤੇ ਅਸੀਂ ਇੱਥੇ ਬੈਠੇ ਆ, ਅਸੀਂ ਦੋਨੇ ਮਾਂ ਪੁੱਤ ਬੈਠੇ ਆ, ਤਾਂ ਮੈਨੂੰ ਸਾਨੂੰ ਕਹਿੰਦੇ, ਮੈਂ ਕਿਹਾ ਵੀ ਜੇ ਮੇਰੇ ਪੈਰੀਂ ਹੱਥ ਲਾਉਣ ਨਾਲ ਜਾਂ ਮੇਰੀ ਮਾਂ ਦੇ ਪੈਰੀਂ ਹੱਥ ਲਾਉਣ ਨਾਲ ਤੁਹਾਡੀ ਕੁੜੀ ਦਾ ਘਰ ਬਸਦਾ ਆ ਤੇ ਅਸੀਂ ਦੋਨੇ ਮਾਂ ਪੁੱਤ ਲਾਉਂਦੇ ਆ, ਵੀ ਚਲੋ ਠੀਕ ਆ, ਸਾਨੂੰ ਪਤਾ ਨਹੀਂਗਾ ਵੈਸੇ ਗੱਲ ਦਾ ਕੀ ਹੋਈ ਕੀ ਨਹੀਂ, ਲੇਕਿਨ ਤੁਹਾਡੀ ਕੁੜੀ ਦਾ ਘਰ ਬਸਾਉਣ ਦੇ ਕਰਕੇ ਅਸੀਂ ਦੋਨੇ ਮਾਂ ਪੁੱਤ ਪੈਰੀਂ ਹੱਥ ਲਾਉਂਦੇ। ਅਸੀਂ ਦੋਨਾਂ ਨੇ ਉਹ, ਉਹ, ਉਹ ਚਾਰ ਮੁੰਡੇ ਖੜੇ, ਇੱਕ ਮੁੰਡਾ ਸਿੰਘ, ਅਹ, ਹਾਂ ਪੂਰਾ ਧਮਾਲਾ ਸਜਿਆ, ਪੂਰਾ ਸਿੰਘ ਸਜਿਆ, ਤੇ ਇੱਕ ਤਿੰਨ ਮੁੰਡੇ ਮੋਨੇ ਆ ਤੇ ਇੱਕ ਨਿਹੰਗ ਸੀ ਨਾਲ ਇਹ।
ਅੱਛਾ, ਇੱਕ ਨਿਹੰਗ ਆ।
ਉਹਨੇ ਆਉਂਦੇ ਨਹੀਂ ਕਿਹਾ ਮੈਂ ਨਿਹੰਗ ਸਿੰਘ ਆ।
ਹਾਂਜੀ,
ਕਿੰਨੀ ਕੁ ਵਾਰੀ ਇਹ ਲੋਕ
ਅੱਛਾ।
ਉਹਨਾਂ ਨੇ ਸਾਨੂੰ
ਤੁਹਾਡੇ ਘਰ ਆਏ ਨੇ? ਸੇਮ ਬੰਦੇ ਆਉਂਦੇ ਨੇ ਹਰ ਵਾਰ?
ਕਿਹੜੀ ਜਥੇਬੰਦੀ, ਕਿਹੜੀ ਜਥੇਬੰਦੀ ਰੋਕਿਆ ਉਹਨੇ?
ਜਦ ਉਹਨਾਂ ਨੇ ਬਾਬਾ ਜੀ ਬਾਬੇ ਅੰਮ੍ਰਿਤਪਾਲ ਮਹਿਰੋਂ ਦਾ ਨਾਂ ਲਿਆ ਉਸ ਮੁੰਡੇ ਨੇ, ਤੇ ਨਹੀਂ
ਨਹੀਂ, ਅੰਮ੍ਰਿਤਪਾਲ ਮਹਿਰੋਂ ਕਹੂਗਾ ਵੀ ਤੁਸੀਂ ਮਤਲਬ ਲੋਕਾਂ ਦੇ ਬੀਬੀ ਬੀਬੀਆਂ ਦੇ ਮੱਥੇ ਟਿਕਾਓ ਬਜ਼ੁਰਗਾਂ ਦੇ।
ਅਗੇ ਅਸੀਂ ਨਾ ਉਹਦੀ ਉਹ ਮੈਂ ਉਹਨਾਂ ਦੇ ਨਾਲ ਦਾ ਮੁੰਡਾ ਆ ਅੰਮ੍ਰਿਤਪਾਲ ਮਹਿਰੋਂ ਦੇ।
ਹੂੰ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਬਾਬਾ ਅੰਮ੍ਰਿਤਪਾਲ ਮਹਿਰੋਂ ਤਾਂ ਇੱਦਾਂ ਦੇ ਕੰਮ ਹੀ ਨਹੀਂ ਕਰਾਉਂਦੇ ਹੈਗੇ, ਕਿਸੇ ਮਾਂ ਭੈਣ ਤੋਂ ਪੈਰੀਂ ਹੱਥ ਤਾਂ ਲਵਾਉਂਦੇ ਨਹੀਂ ਉਹ।
ਯਾਰ ਮਹਿਰੋਂ ਤੇ ਇੱਥੇ ਆਈ ਨਹੀਂ ਆ। ਨਹੀਂ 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 ਮਹਿਰੋਂ ਦੇ ਨਾਲ ਅਸੀਂ ਮਹਿਰੋਂ ਦੇ ਨਾਲ ਤੁਹਾਨੂੰ ਪਤਾ ਅਸੀਂ ਖੜਦੇ ਰਹੇ ਹਨਾ,
ਹੈਂ, ਤੁਸੀਂ ਪੈਰੀਂ ਹੱਥ ਲਵਾਉਣ ਡਏ ਆ।
ਕਹਿੰਦੇ ਤੁਹਾਨੂੰ ਪਤਾ ਵੀ ਅਸੀਂ ਨਿਹੰਗ ਸਿੰਘ ਕੀ ਕਰ ਸਕਦੇ ਆ।
ਤੇ ਮਹਿਰੋਂ ਇਦਾਂ ਦਾ ਕੰਮ ਨਹੀਂ ਕਰ ਸਕਦਾ। ਮਹਿਰੋਂ ਦਾ ਨਾਂ ਲੈ ਕੇ ਤੇ ਬਹੁਤ ਬੰਦੇ ਬਦਨਾਮ ਕਰ ਰਹੇ ਆ।
ਫਿਰ ਫਿਰ ਭੈਣ ਜੀ ਅਸੀਂ ਨਾ ਪੈਰੀਂ ਹੱਥ ਲਾਇਆ ਤੇ ਮੁੜ ਕੇ ਜਾਣ ਲੱਗੇ, ਮੁੜ ਕੇ ਨਾ ਉਹਨੂੰ ਦੱਸ ਦਿਓ ਮੁੰਡੇ ਆਪਣੇ ਨੂੰ ਵੀਡੀਓ ਨਾ ਪਾਵੇ, ਸਾਡੀ ਕੁੜੀ ਦਾ ਹੁਣ ਘਰ ਵਸ ਜਾਣਾ ਹੈ, ਅਸੀਂ ਚੱਲੇ ਆ, ਤੇ ਕਿਸੇ ਤੇ ਗਾਂਹ ਕਾਰਵਾਈ ਨਾ ਕਰਿਓ ਕੋਈ ਵੀ, ਕੋਈ ਪੁਲਿਸ ਤੋਂ ਕੋਈ ਪੰਚਾਇਤ ਤੋਂ ਜਾਣ ਦੀ ਕੋਈ ਲੋੜ ਨਹੀਂ। ਅਸੀਂ ਭੈਣ ਜੀ ਅਸੀਂ ਤਾਂ ਸਿੱਧੀ ਗੱਲ ਆ ਡਰ ਗਿਆ ਵੀ ਕੱਲ੍ਹ ਨੂੰ ਆ ਕੇ ਸਾਡੇ ਸੱਟਾਂ ਮਾਰਨਗੇ, ਜਾਂ ਮੇਰੀ ਮਾਂ ਇਕੱਲੀ ਹੁੰਦੀ ਆ, ਕੋਈ ਪੱਠੇ ਲੈ ਕੇ ਆਉਂਦੀ ਆ, ਕਿੱਦਾਂ ਇਹਨੂੰ ਕੁੱਟਣਗੇ ਮਾਰਨਗੇ। ਅਸੀਂ ਕਿਹਾ ਨਹੀਂ ਕਰਦੇ ਭੈਣ ਜੀ। ਫਿਰ ਦੁਪਹਿਰੇ ਉੱਤੇ ਦੋ ਦੁਪਹਿਰੇ ਤਿੰਨ ਚਾਰ ਦਿਨ ਪਹਿਲਾਂ ਫੇਰ ਆਏ ਭੈਣ ਜੀ।
ਉਹ ਕੋਈ ਨੀ, ਟੈਨਸ਼ਨ ਨਾ ਲੈ, ਕੱਖ ਨਹੀਂ ਹੁੰਦਾ ਤੈਨੂੰ।
ਤੀਹ ਤਰੀਕ ਆਏ ਫਿਰ ਪਹਿਲੀ।
ਸੇਮ ਬੰਦੇ ਆਏ?
ਨਹੀਂ ਨਹੀਂ।
ਨਹੀਂ, ਬੰਦੇ ਹੋਰ ਸੀਗੇ ਭੈਣ ਜੀ, ਹੁਣ ਮੋਟਰਸਾਈਕਲਾਂ ਤੇ ਆਏ, ਉਦੋਂ ਗੱਡੀ 'ਚ ਆਏ ਸੀਗੇ, ਮੋਟਰਸਾਈਕਲਾਂ ਤੇ ਆਏ ਤਾਂ ਮੇਰੀ ਮੰਮਾ ਇੱਥੇ ਸੀਗੀ, ਪੁੱਛਣ ਲੱਗ ਪਏ ਉਹਦਾ ਬਿੱਟੂ ਦਾ ਘਰ ਫਲਾਨੇ ਦਾ ਕੌਣ ਕਿਹੜਾ ਆ, ਫਿਰ ਰੌਕੀ ਦਾ ਘਰ ਕਿਹੜਾ ਆ। ਤੇ ਮੰਮਾ ਨੂੰ ਗੱਲ ਕਰਦੇ ਕਰਦੇ ਜਿੱਦਾਂ ਉਹਨਾਂ ਨੂੰ ਪਤਾ ਸੀ ਡਾਇਰੈਕਸ਼ਨ ਦਾ ਗੇਟ ਜਿੰਦਾ ਬੰਦ ਸੀ, ਮੰਮਾ ਪੱਠੇ ਲੈ ਕੇ ਆਉਂਦੇ ਸੀਗੇ। ਮੰਮਾ ਨੇ ਜਦੋਂ ਮੰਮਾ ਨੂੰ ਪੁੱਛਿਆ, ਮੰਮਾ ਕਹਿੰਦੇ ਵੀ ਗੱਲ ਸੁਣ ਪੁੱਤ, ਸਾਡਾ ਉਹਨਾਂ ਕੋਈ ਲਿੰਕ ਨਹੀਂ ਹੈਗਾ, ਵੀ ਘਰ ਇਹੀ ਆ, ਅਸੀਂ ਮੁੱਕਰਦੇ ਨਹੀਂ ਹੈਗੇ, ਸਾਡਾ ਘਰ ਇਹੀ ਆ, ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ। ਮੈਂ ਕੰਮ ਤੇ ਸੀਗਾ ਤੇ ਮੰਮਾ ਨੂੰ ਫੇਰ ਧਮਕੀਆਂ ਲਾਉਣ ਲੱਗ ਪਏ, ਅਸੀਂ ਤੁਹਾਡਾ ਘਰ ਅੱਗ ਲਾ ਦੇਣੀ ਆ, ਫੂਕ ਦੇਣਾ ਆ, ਅਸੀਂ ਅਸੀਂ ਫੇਰ ਆਵਾਂਗੇ।
ਫੇਰ ਅਸੀਂ ਫੇਰ ਆਉਣਾ ਆ ਕਹਿੰਦੇ।
ਮੰਮਾ ਨੇ ਕਿਹਾ ਵੀ, ਮੰਮਾ ਕਹਿੰਦੀ ਅਸੀਂ ਪੰਚਾਇਤ ਤੋਂ ਗੱਲ ਕਰਨੀ, ਪੁਲਿਸ ਤੋਂ ਗੱਲ ਕਰਨੀ ਆ, ਜਿੱਥੇ ਮਰਜ਼ੀ ਕਹਿੰਦੇ ਭੱਜ ਲਓ, ਅਸੀਂ ਆ ਕੇ ਕਹਿੰਦੇ ਇੱਕ ਵਾਰੀ ਤਾਂ ਫੂਕਣਾ ਘਰ ਤਾਂ ਫੂਕਣਾ ਆ। ਚਲੋ ਜਿੰਦਾ ਲੱਗਾ ਸੀਗਾ, ਇੱਦਾਂ ਬੋਲਦੇ ਕਰਦੇ ਚਲੇ ਗਏ। ਤੇ ਭੈਣ ਜੀ ਪਹਿਲੀ ਤਰੀਕ ਨੂੰ ਨਾ ਸਾਡੇ ਇੱਥੇ ਮਰਗ ਹੋਈ ਸੀ, ਅਸੀਂ ਮੈਂ ਦੋਨੇ ਮਾਂ ਪੁੱਤ ਅਸੀਂ ਭੋਗ ਤੇ ਸੀਗੇ, ਤੇ ਇੱਥੇ ਦੁਕਾਨਾਂ ਵਾਲਿਆਂ ਕੋਲੇ ਆਏ, ਇੱਕ ਗੱਡੀ 'ਚ ਆਏ ਪੰਜ ਮੁੰਡੇ ਸੀਗੇ ਮੋਨੇ, ਦੋ ਨਿਹੰਗ ਸਿੰਘ ਸੀਗੇ ਇਹਨੂੰ ਪੂਰੇ ਬਾਣੇ ਦੇ ਵਿੱਚ। ਤੇ ਉਹ ਆ ਕੇ ਕਹਿ ਰਹੇ ਆ ਇਹ ਆਹ ਘਰ ਨੂੰ ਅਸੀਂ ਨਾ ਇਹਨਾਂ ਨੂੰ ਮੁੰਡਿਆਂ ਦੁਕਾਨਾਂ ਵਾਲਿਆਂ ਨੂੰ ਅਸੀਂ ਘਰ ਨੂੰ ਨਾ ਅੱਗ ਲਾ ਕੇ ਜਾਣੀ ਹੈ, ਜਦੋਂ ਆ ਗਏ ਇਹਨਾਂ ਨੂੰ ਦੱਸ ਦਿਓ ਵੀ ਬਚ ਕੇ ਰਹਿਣ ਸਾਡੇ ਤੋਂ।
ਜਥੇਬੰਦੀ ਕਿਹੜੀ ਦੱਸੀ ਉਹਨਾਂ ਨੇ?
ਉਹਨਾਂ ਨੇ ਜਿਹੜੇ ਜਿਹੜੇ ਪਹਿਲੀ ਤਰੀਕ ਨੂੰ ਆਏ ਆ ਬਾਬਾ ਜੀ, ਉਹਨਾਂ ਨੇ ਤਰਨਾ ਦਲ ਦਾ ਨਾਂ ਲਿਆ।
ਅੱਛਾ, ਕਿਹੜੇ ਤਰਨਾ ਦਲ ਦਾ?
ਅਸੀਂ ਇੱਦਾਂ ਨਹੀਂ ਬਾਬਾ ਜੀ, ਜਾਣੀ ਕਿ
ਕੀ ਜਥੇਦਾਰ ਕੋ ਵੀ ਇਹੋ ਤੁਹਾਡੀ ਕਮੀ ਆ ਨਾ,
ਅਸੀਂ ਹੈ
ਬਾਬਾ ਜੀ ਅਸੀਂ ਹੈ ਨਹੀਂ
ਤੁਸੀਂ
ਨਹੀਂ ਸੀ
ਸੀਗੇ,
ਪੁੱਛੋ ਵੀ ਜਥੇਦਾਰ ਕੌਣ ਆ ਜਿਹਨੇ ਤੁਹਾਨੂੰ
ਬਾਬਾ ਜੀ, ਅਸੀਂ ਹੈ ਨਹੀਂ ਸੀ।
ਬਾਬਾ ਜੀ ਅਸੀਂ ਵਾਹਿਗੁਰੂ ਜੀ ਹੈ ਨਹੀਂ ਸੀਗੇ, ਅਸੀਂ ਭੋਗ ਤੇ ਗਏ ਸੀਗੇ, ਅਸੀਂ ਦੋਨੇ ਮਾਂ ਪੁੱਤ ਭੋਗ ਤੇ ਸੀ।
ਭੇਜਿਆ।
ਜਦੋਂ ਅਸੀਂ ਆਏ ਆ ਵਾਪਸ, ਸਾਨੂੰ ਬਾਅਦ ਚ ਆ ਕੇ ਲੋਕਾਂ ਨੇ ਦੱਸਿਆ ਵੀ ਯਾਰ ਇੱਦਾਂ ਇੱਦਾਂ ਕਰਕੇ ਕਹਿ ਕੇ ਗਏ ਆ
ਜਿਹੜੀ ਵੀਡੀਓ ਤੁਹਾਡੇ ਬੂਹੇ ਗਾੜੀ ਖਲੋ ਕੇ ਪਾਈ ਆ, ਤੇ ਉਹ ਉਹ ਜਿਹੜੀ ਵੀਡੀਓ ਆ ਉਹ ਤੁਹਾਡੇ ਜਾਣ ਤੋਂ ਮਗਰੋਂ ਪਾਈ ਉਹਨਾਂ ਨੇ।
ਹਾਂਜੀ। ਉਹ ਹਾਂਜੀ ਹਾਂਜੀ, ਅਸੀਂ ਹੈ ਨਹੀਂ ਸੀ ਘਰ।
ਜੀ।
ਉਹ ਵੀਡੀਓ ਤੁਹਾਡੇ ਜਾਣ ਤੋਂ ਮਗਰੋਂ ਪਾਈ ਹੈ।
ਜਾਣ ਤੋਂ। ਹਾਂਜੀ ਜੀ ਜੀ
ਤੇ ਹੁਣ ਤੁ- ਮਤਲਬ ਕੋਈ ਪੁਲਿਸ ਕੰਪਲੇਂਟ ਕਰਵਾਈ ਹੈ ਤੁਸੀਂ? ਕੀ ਕਾਰਵਾਈ ਦੀ ਮੰਗ ਕੀ ਕਰਦੇ ਹੋ?
ਭੈਣ ਜੀ, ਅਸੀਂ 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 ਭੈਣ ਜੀ ਹੁਣ ਕਾਰਵਾਈ ਦੀ ਇਹ ਮੰਗ ਕਰਦੇ ਹਾਂ ਵੀ ਵਾਪਸ ਸਾਨੂੰ ਤੰਗ ਨਾ ਕੀਤਾ ਜਾਵੇ। ਜੇ ਉਸ ਮੁੰਡੇ ਨਾਲ ਸਾਡਾ ਤਾਂ ਉਹ ਹੈ ਹੀ ਨਹੀਂਗਾ। ਆਹ ਦੇਖੋ, ਆਹ ਦੇਖ ਲਓ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅਸੀਂ ਬਦਖਲਨਾਮਾ ਅਖਬਾਰਾਂ ਦੇ ਵੀ ਸਾਤੋਂ ਪਏ ਆ ਪੋਸਟ।
ਫੋਨ ਕਿਹਦਾ ਵੱਜਦਾ ਪਿਆ?
ਤੇ ਭੈਣ ਜੀ
ਫੋਨ ਤੁਹਾਡਾ ਵੀਰ ਦਾ ਵੱਜਣ ਡਿਆ।
ਨਹੀਂ
ਕਿਹਦਾ ਫੋਨ ਵੱਜਦਾ ਬਈ?
ਸ਼ਾਇਦ ਮੇਰਾ ਹੀ ਸੀਗਾ ਵੀਰੇ। ਤੇ ਉਹ ਇਸ ਕਰਕੇ ਨਾ ਮੈਂ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਸਾਨੂੰ ਵਾਰ-ਵਾਰ ਪਰੇਸ਼ਾਨ ਕੀਤਾ ਜਾਵੇ।
ਚਲੋ
ਨਹੀਂ, ਇਹ ਵੀ
ਤੇ ਬਾਬਾ ਜੀ ਪਲੀਜ਼ ਸਾਡੀ ਨਾ ਜਿਹੜੀ ਆ ਪਲੀਜ਼ ਸਾਡੀ ਮਦਦ ਕਰੋ।
ਵੇਖੋ ਬਈ, ਆਪਾਂ ਪਹਿਲ ਦੇ ਆਧਾਰ ਤੇ ਜਿਹੜਾ ਜੋ ਸਮਾਂ ਚੱਲਦਾ ਪਿਆ, ਮੁੜ ਕੇ ਸਾਨੂੰ ਲੋਕ ਪਤਾ ਕਹਿੰਦੇ ਆ ਵੀ ਅਫਸਰ ਵੀ ਮੈਨੂੰ ਕਹਿੰਦੇ ਆ, ਬਾਬਾ ਜੀ ਤੁਸੀਂ ਸਾਨੂੰ ਨਹੀਂ ਦੱਸਦੇ ਹਨਾ।
ਹੂੰ।
ਮੈਂ ਚਾਹੁੰਦਾ ਵਾਂ ਵੀ ਜੇ ਆਪਾਂ ਇਹਨੂੰ ਮਾਂ ਬਣਾਇਆ ਨਾ ਆਪਾਂ, ਜੇ ਸਾਡੀ ਮਾਂ ਵੱਲ ਕੋਈ ਅੱਖ ਭਰ ਕੇ ਵੇਖ ਗਿਆ ਤੇ ਫਿਰ ਸਾਡੀ ਵੀ ਲਾਹਨਤ ਆ। ਪਰ ਅਸੀਂ ਫਿਰ ਵੀ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਹਾਂ। ਅਸੀਂ ਕਹਿੰਦੇ ਹਾਂ ਵੀ ਮਾਤਾ ਵੱਲੋਂ ਐਫ ਆਈ ਆਰ ਕੀਤੀ ਜਾਵੇ, ਜਿਹੜੇ ਵੀ ਬੰਦੇ ਇੱਥੇ ਆ ਰਹੇ ਆ ਉਹਨਾਂ ਬੰਦਿਆਂ ਦਾ ਪਤਾ ਕੱਢਿਆ ਜਾਵੇ ਔਰ ਉਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ। ਆਪਾਂ ਹੁਣ ਉੱਥੇ ਜਿਹੜਾ ਤੁਹਾਨੂੰ ਥਾਣਾ ਲੱਗਦਾ, ਕਿਹੜਾ ਲੱਗਦਾ ਤੁਹਾਨੂੰ?
ਜੀ ਵਾਹਿਗੁਰੂ ਜੀ। ਸਾਨੂੰ ਸ਼ੰਕਰ ਚੌਂਕੀ ਲੱਗਦੀ ਬਾਬਾ ਜੀ।
ਸ਼ੰਕਰ ਚੌਂਕੀ ਲੱਗਦੀ ਨਾ, ਤੁਸੀਂ ਸ਼ੰਕਰ ਚੌਂਕੀ ਸਾਡੇ ਨਾਲ ਚੱਲਣਾ, ਉੱਥੇ ਐਫ ਆਈ ਆਰ ਕਰਾਵਾਂਗੇ।
ਜੀ ਬਾਬਾ ਜੀ। ਜੀ ਵਾਹਿਗੁਰੂ।
ਜੇ ਉਹ ਐਫ ਆਈ ਆਰ ਨਾ ਕਰਨਗੇ, ਆਪਾਂ D S P D S P ਨਾ ਕਰੂ, ਐਸ ਐਸ ਪੀ ਤੇ ਨਾ ਕਰੂਗਾ ਕਿਸੇ ਵੀ ਤਰੀਕੇ ਨਾਲ, ਫਿਰ ਆਪ ਆਵਾਂਗੇ ਮੈਦਾਨ 'ਚ।
ਜੀ ਵਾਹਿਗੁਰੂ। ਜੀ ਵਾਹਿਗੁਰੂ।
ਫਿਰ ਫਿਰ ਦੋ ਸਿੰਘ ਇੱਥੇ ਛੱਡ ਦੂੰਗਾ ਮੈਂ, ਤੇ ਜਿਹੜਾ ਆਊਗਾ ਫਿਰ ਵੇਖੀ ਜਾਊਗੀ ਆਪੇ, ਉਹ ਜਾਣਨ ਤੇ ਤੁਹਾਡਾ ਠੀਕ ਹੈ, ਤੁਹਾਡਾ ਕੰਮ ਮਸਲਾ ਪਾਸੇ ਹੋ ਜਾਊਗਾ।
ਜੀ ਵਾਹਿਗੁਰੂ।
ਦੋ ਬੰਦਿਆਂ ਦੀ ਮੈਂ ਡਿਊਟੀ ਲਾ ਦੂੰਗਾ ਇੱਥੇ ਪੱਕੀ।
ਜੀ ਵਾਹਿਗੁਰੂ।
ਠੀਕ ਆ, ਬਸ ਮੈਂ ਕਿਹਾ ਤੁਸੀਂ ਮੁਕਤ ਹੋ ਜਾਓ ਜੇ ਨਾ।
ਵਾਹਿਗੁਰੂ ਜੀ, ਸਾਡਾ ਇਹਨਾਂ ਤੋਂ ਜਾਨ ਸਾਡੀ ਬਚਾਈ ਜਾਵੇ, ਅਸੀਂ ਬਹੁਤ ਬਾਬਾ ਜੀ ਪਰੇਸ਼ਾਨ ਆ। ਮੈਂ ਕੰਮ ਕਾਰ ਤੇ ਜਾਂਦਾ ਪਿਆ ਬਾਬਾ ਜੀ, ਮੈਂ ਮੈਨੂੰ ਡਰ ਲੱਗਾ ਰਹਿੰਦਾ ਮੇਰੀ ਮਾਂ ਦੇ ਨਾਲ ਕੋਈ ਮਾਰ ਜਾਵੇ
ਹਾਂ ਨਹੀਂ ਨਹੀਂ ਮਾਤਾ, ਤੂੰ ਇੱਕ ਗੱਲ ਸੋਚ, ਤੈਨੂੰ ਅੱਜ ਮੈਂ ਮਾਂ ਬਣਾਇਆ ਨਾ ਆਪਣੀ, ਤੇ ਬਸ ਤੂੰ ਪਰਵਾਹ ਨਾ ਕਰ। ਤੇਰੀ ਵੱਲ ਵੇਖ ਗਿਆ ਸਮਝਾ, ਸਾਡੇ ਵੱਲ ਵੇਖ ਗਿਆ।
ਮੈਨੂੰ।
ਜੇ ਤੈਨੂੰ ਕੋਈ ਉਂਗਲ ਵੀ ਲਾ ਗਿਆ ਨਾ, ਇਹ ਇੰਨੇ ਬੰਦਿਆਂ ਦੇ ਮੈਂ ਤੈਨੂੰ ਕਹਿਣ ਡਿਆ, ਜੇ ਬੰਦਾ ਲੱਭੂਗਾ ਫੇਰ ਮੈਨੂੰ ਗੱਲ ਕਰੀ ਬਸ।
ਬਾਬੇ ਮੈਨੂੰ ਜੋ ਕਰਨਾ ਕਰ ਲੈਣ, ਮੇਰੀ ਮਾਂ ਨੂੰ ਨਾ ਕਦੀ ਵੀ ਪਰੇਸ਼ਾਨ ਕਰਨ।
ਨਹੀਂ ਨਹੀਂ, ਉਹ ਕੋਈ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਟੈਨਸ਼ਨ ਕੋ ਲੈਣਾ, ਹੌਸਲਾ।
ਆਉਂਦੀ ਜਾਂਦੀ ਨੂੰ, ਉਹ ਇਕੱਲੀ ਘਰੇ ਹੁੰਦੀ, ਉਹਨੂੰ ਨਾ ਤੰਗ ਕਰਨ। ਮੈਨੂੰ ਜੋ ਮਾਰਨਾ ਮੈਨੂੰ ਦੱਸ ਦੇਣ ਕਿੱਥੇ ਆਉਣਾ, ਮੈਂ ਉੱਥੇ ਚੱਲ ਜਾਊਂਗਾ। ਮੈਨੂੰ ਜਿੱਥੇ ਕਰਨਾ ਜੋ ਕਰਨਾ ਕਰ ਲੈਣ, ਮੇਰੀ ਮਾਂ ਨੂੰ ਨਾ ਤੰਗ ਪਰੇਸ਼ਾਨ ਕਰਨ ਬਸ।
ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਆਪਣਾ ਚੌਂਕੀ ਚੱਲੋ ਸਾਡੇ ਨਾਲ।
ਜੀ ਬਾਬਾ ਜੀ।
ਆਪਾਂ ਇੱਕ ਵਾਰੀ ਜਿਹੜਾ ਤੁਹਾਡਾ ਇੱਥੇ ਐਸ ਆਈ ਹੋਊਗਾ, ਥਾਣੇਦਾਰ ਜਿਹੜਾ ਵੀ ਹੋਣਾ, ਉਹਨੂੰ ਆਪਾਂ ਕਹਿ ਕੇ ਤੁਹਾਡੀ ਐਫ ਆਈ ਆਰ ਕਰਾਉਂਦੇ ਹਾਂ।
ਜੀ ਬਾਬਾ ਜੀ। ਜੀ ਬਾਬਾ ਜੀ।
ਜੇ ਉਹ ਨਾ ਮੰਨੂਗਾ ਫਿਰ ਆਪਾਂ Punjabi 'ਚ ਉਹਨੂੰ ਦੱਸ ਦੇਣਾ ਵੀ ਭਾਊ ਵੀ ਸਾਡੇ ਰਾਹ 'ਚ ਨਾ ਆਈ।
ਜੀ ਬਾਬਾ ਜੀ।
ਠੀਕ ਹੈ ਜੀ, ਫਿਰ ਕੰਮ ਸਿੱਧਾ ਹੋ ਜਾਣਾ।
ਜੀ ਬਾਬਾ ਜੀ।
ਠੀਕ ਹੈ, ਤੇ ਕਰਕੇ ਮਾਤਾ ਰੋਣਾ ਨਹੀਂ ਤੂੰ, ਠੀਕ ਆ।
ਜੀ ਬਾਬਾ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ।